ਅਸੀਂ ਅਕਤੂਬਰ ਮਹੀਨੇ ਦੇ ਵਿੱਚ ਨਨਕਾਣਾ ਸਾਹਿਬ ਪੰਜਾ ਸਾਹਿਬ ਐਮਨਾਬਾਦ ਅਤੇ ਚੂਨਾ ਮੰਡੀ ਲਾਹੌਰ ਵੱਖ-ਵੱਖ ਥਾਵਾਂ ਦੇ ਉੱਤੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਨਾਲ ਸੰਬੰਧਿਤ ਸਥਾਨਾਂ ਦੇ ਦਰਸ਼ਨ ਕਰਨ ਗਏ ਸੀ ਤੇ ਉਹ ਇੱਕ ਬੜਾ ਚੰਗਾ ਅਨੁਭਵ ਹੈਗਾ ਸੀ ਉਹਦੇ ਤੋਂ ਬਾਅਦ ਜਿਵੇਂ ਅਸੀਂ ਵਾਗਾ ਟੱਪਿਆ ਤੇ ਕਿਉਂਕਿ ਮੈਂ ਇਤਿਹਾਸ ਦਾ ਸਟੂਡੈਂਟ ਵੀ ਰਿਆ ਵਾ ਤੋਂ ਮੇਰੇ ਮਾਨੇ ਚ ਖਿਆਲ ਆਇਆ ਪੀ ਗੁਰੂ ਨਾਨਕ ਪਾਤਸ਼ਾਹ ਰਾਏ ਭੋਏ ਦੀ ਤਲਵੰਡੀ ਨਨਕਾਣਾ ਸਾਹਿਬ ਤੋਂ ਬਾਅਦ ਇਹ ਜਿਹੜੀ ਮੁਬਾਰਕ ਧਰਤੀ ਆ ਭੈਣ ਬੇਬੇ ਨਾਨਕੀ ਜੀ ਦਾ ਜਿਹੜਾ ਭਾਈ ਜੈ ਰਾਮ ਜੀ ਦਾ ਇਹ ਨਗਰ ਆ ਤੇ ਇੱਥੇ ਉਹਨਾਂ ਦੇ ਭੈਣ ਦੀ ਜਿਹੜੇ ਆ ਗੁਰੂ ਨਾਨਕ ਪਾਤਸ਼ਾਹ ਦੇ ਵਿਆਹ ਹੋਏ ਸੀ ਸultanpur Lodhi ਸਮਾਨ ਦੇ ਵਿੱਚ ਇਸ਼ਾ ਸੀ ਪੀ ਇਸ ਸਥਾਨ ਤੇ ਆਉਣਾ ਚਾਹੀਦਾ ਤਾਂ ਹੀ ਸਾਡੀ ਜਿਹੜੀ ਯਾਤਰਾ ਉਹ ਮੈਂ ਸਮਝਦਾ ਪੀ ਮੁਕੰਮਲ ਮੰਨੀ ਜਾਊਗੀ ਅੱਜ ਗੁਰੂ ਨਾਨਕ ਪਾਤਸ਼ਾਹ ਨੇ ਬੜੀ ਮਿਹਰ ਕੀਤੀ ਬੜੀ ਬਖਸ਼ਿਸ਼ ਕੀਤੀ ਕਿ ਅੱਜ ਅਸੀਂ ਅੰਮ੍ਰਿਤ ਵੇਲੇ ਇੱਥੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਮਬਾਰਕ ਸਥਾਨ ਤੇ ਆਏ ਆ ਤੇ ਦਿਲ ਜਿਹੜਾ ਉਹ ਗਦਗਦ ਕਰ ਗਿਆ ਕਿਉਂਕਿ ਗੁਰੂ ਨਾਨਕ ਪਾਤਸ਼ਾਹ ਦਾ ਧਾਰ ਘਰ ਹੈਗਾ ਹੀ ਐਸਾ ਵਾ ਜਿਹੜਾ ਵੀ ਇੱਥੇ ਸੱਚੇ ਪਾਤਸ਼ਾਹ ਦੇ ਘਰ ਦੇ ਵਿੱਚ ਸ਼ਰਧਾ ਭਾਵਨਾ ਦੇ ਨਾਲ ਆਉਂਦਾ ਗੁਰੂ ਨਾਨਕ ਪਾਤਸ਼ਾਹ ਜਿਹੜੇ ਨੇ ਉਹ ਝੋਲੀਆਂ ਭਰ ਦਿੰਦੇ ਨੇ ਤੇ ਅੱਜ ਦਿਲ ਬਹੁਤ ਖੁਸ਼ ਆ ਕਿ ਗੁਰੂ ਨਾਨਕ ਪਾਤਸ਼ਾਹ ਨੇ ਇਹੜੀ ਯਾਤਰਾ ਸੀ ਪਿਛਲੇ ਸਾਲ ਸ਼ੁਰੂ ਕੀਤੀ ਸੀ ਉਹਨਾਂ ਦੇ ਗੁਰਤਾਮੰਦ ਸਥਾਨਾਂ ਦੀ ਅੱਜ ਸੁਲਤਾਨਪੁਰ ਲੋਧੀ ਉਹਨਾਂ ਦਾ ਜਿਹੜਾ ਪੜਾਵਾ ਉਹ ਅੱਜ ਇੱਥੇ ਪਹਚਾਰਤਾ। ਇਹ ਬਵਾਦਤ ਸਵਾਲ ਹੈ ਕਿ ਕੁਝ ਲੋਕਾਂ ਵੱਲੋਂ ਇਹ ਕਹਿਿਆ ਗਿਆ ਹੈ ਕਿ ਜਿਹੜੀ ਸਾਡੀ ਆਪਣਾ ਮਰਿਆਦਾ ਦੀ ਲੰਘਣਾ ਹੋਈ ਹੈ ਕੀ ਕਹਿਣਾ ਚਾਹੁੰਦੇ ਹੋ? ਦੇਖੋ ਮੈਂ ਕਿਸੇ ਵੀ ਚੀਜ਼ ਦੇ ਉੱਤੇ ਕੋਈ ਕਮੈਂਟ ਨਹੀਂ ਕਰਨਾ ਪਰ ਮੈਂ ਇਹ ਸਮਝਦਾ ਹਾਂ ਕਿ ਅਸੀਂ ਸਾਰੇ ਹੀ ਇੱਕ ਗੁਰੂਪੰਥ ਦਾ ਹਿੱਸਾ ਵਾਂ ਕੇ ਗੁਰੂਪੰਥ ਦਾ ਹਿੱਸਾ ਹੋਣ ਦੇ ਨਾਤੇ ਗੁਰੂਪੰਥ ਦੇ ਪ੍ਰਤੀ ਸਾਡੇ ਸਾਰਿਆਂ ਦੇ ਫਰਜ਼ਾ ਕਿ ਅਸੀਂ ਗੁਰੂਪੰਥ ਦੀ ਚੜ੍ਹਦੀ ਕਲਾ ਦੇ ਲਈ ਤਤ ਪਰ ਰਹੀਏ ਤਾਂ ਉਹਦੇ ਲਈ ਅਸੀਂ ਤਤ ਪਰਾਂ ਬਾਕੀ ਗੁਰੂ ਨਾਨਕ ਪਾਤਸ਼ਾਹ ਸਭ ਸੱਚ ਜਾਣਦੇ ਆ ਗੁਰੂ ਤੋਂ ਕੁਝ ਵੀ ਲੁਕਿਆ ਨਹੀਂ ਹੁੰਦਾ ਘਟ ਘਟ ਕੇ ਅੰਤਰ ਕੀ ਜਾਨਤ ਭਲੇ ਬੁਰੇ ਕੀ ਪੀਰ ਪਛਾਨਤ ਮੈਂ ਤੇ ਹੀ ਕਹੂੰਗਾ ਕਿ ਵੀ ਸਾਨੂੰ ਸਾਰਿਆਂ ਨੂੰ ਮਿਲ ਜੁਲ ਕੇ ਪੰਥ ਦੀ ਚੜ੍ਹਦੀ ਕਲਾ ਲਈ ਕਾਰਜ ਕਰਨੇ ਚਾਹੀਦੇ ਇਹਨਾਂ ਸੋ ਅੱਜ ਸੰਗਤ ਸਮੂਹਜੀ ਸੰਗਤ ਖਾਲਸਾ ਪੰਥ ਹੌਲਾ ਮੱਲਾ ਮਨਾਉਣ ਲਈ ਸ੍ਰੀ ਅਨੰਦਪੁਰ ਸਾਹਿਬ ਪੰਚਾਇਤ ਆ ਇਦਾਂ ਨਹੀਂ ਲੱਗਦਾ ਵੀ ਆਪ ਜੀ ਉਥੋਂ ਛੱਡ ਕੇ ਇੱਥੇ ਆਏ ਆ ਵੀ ਕੋਈ ਡਰ ਦਾ ਮਾਹੌਲ ਆ ਕੀ ਗੱਲ ਹੈ ਦੇਖੋ ਆਪ ਜੀ ਉਥੇ ਹੋਣਾ ਚਾਹੀਦਾ ਸੀ ਤੇ ਦੇਖੋ ਜੀ ਆਪਾਂ ਜਦੋਂ ਮੂਲ ਮੰਤਰ ਦਾ ਪਾਠ ਕਰਦੇ ਆ ਵਾ ਤੇ ਮੂਲ ਮੰਤਰ ਦੇ ਪਾਠ ਦੇ ਵਿੱਚ ਹੀ ਹੈਗਾ ਨਿਰਭਉ ਨਿਰਵੈਰ ਸੋ ਡਰੈ ਜੇ ਪਾਪ ਕਮਾਉਣ ਦਾ ਧਰਮੀ ਵਗਸੇਤ ਡਰੇ ਉਹ ਜਿਨੇ ਕੋਈ ਪਾਪ ਕੀਤੇ ਆ ਪਾਤਸ਼ਾਹ ਕਹਿੰਦੇ ਵੀ ਜੇ ਤੁਸੀਂ ਚੰਗੇ ਕੰਮ ਕਰੋ ਤੇ ਡਰ ਕਾਦਾ ਸਿੱਖ ਦਾ ਰੱਬ ਵੀ ਨਿਰਭਉ ਨਿਰਵੈਰ ਆ ਤੇ ਗੁਣ ਕੈ ਗੁਣੀ ਸਮਾ ਬਣਿਆ ਅਸੀਂ ਜਿਸ ਰੱਬ ਨੂੰ ਤਸੱਵਰ ਕਰਦੇ ਆ ਬਾਣੀ ਦੇ ਰਾਈ ਉਹਦੇ ਗੁਣ ਸਾਡੇ 'ਚ ਵੀ ਆਉਂਦੇ ਆ ਤੋ ਡਰ ਵਾਲੀ ਤੇ ਡਰ ਆਪਣੇ ਭਰਾਮਾਂ ਤੋਂ ਵੀ ਕੋਈ ਡਰਦਾ ਅਨੰਦਪੁਰ ਸਾਹਿਬ ਖਾਲਸੇ ਦੀ ਜਨਮ ਭੂਮੀ ਆ आनंदपुर साहिब केसगढ़ साहिब जिथे ਸਾਡਾ ਜਨਮ ਸਥਾਨ ਆ ਵਾਸੀ ਅਸੀਂ ਆਨੰਦਪੁਰ ਸਾਹਿਬ ਦੇ ਆ ਮਾਂ ਸਾਡੇ ਮਾਤਾ ਸਾਹਿਬ ਕੌਰ ਆ ਪਿਤਾ ਗੁਰੂ ਗੋਬਿੰਦ ਸਿੰਘ ਆ ਸਾਡਾ ਇੱਕ ਸਾਂਝਾ ਪਰਿਵਾਰ ਆ ਖਾਲਸਾ ਪੰਥ ਤਾਂ ਉਥੇ ਖਾਲਸਾ ਪੰਥੀ ਇਕੱਠਾ ਆਇਆ ਤੇ ਉਹ ਸਾਡੇ ਸਾਰੇ ਭਰਾ ਵਾ ਤੋਂ ਡਰ ਕੋਈ ਨਹੀਂ ਆ ਅਸਲ ਦੇ ਵਿੱਚ ਥੋੜੇ ਕੁਸ਼ਰ ਜਿਵੇਂ ਆ ਤੇ ਆਪਾਂ ਕਿਉਂ ਨਹੀਂ ਜਾਵਾਂਗੇ ਆਨੰਦਪੁਰ ਸਾਹਿਬ ਜ਼ਰੂਰ ਜਾਣਾ ਤੇ ਪਾਤਸ਼ਾਹ ਦੇ ਦਰ ਤੇ ਪਹਿਲਾਂ ਵੀ ਹਾਜ਼ਰੀ ਭਰੀ ਆ ਤੇ ਅੱਗੇ ਵੀ ਭਰਨੀ ਆ ਕਿਉਂਕਿ ਜਦੋਂ ਪਰਿਵਾਰ ਇਕੱਠਾ ਹੁੰਦਾ ਵਾ ਉਦੋਂ ਖੁਸ਼ੀਆਂ ਦਾ ਮਾਹੌਲ ਹੁੰਦਾ ਵਾ ਉਦੋਂ ਚੜ੍ਹਦੀ ਕਲਾ ਦਾ ਮਾਹੌਲ ਹੁੰਦਾ ਤੋ ਇਹ ਬੜੀਆਂ ਮੈਂ ਕਿੰਨਾ ਵੀ ਕੋਈ ਇਹ ਕੋਈ ਮਸਲਾ ਹੀ ਨਹੀਂ ਹੈਗਾ ਸਾਫਾ ਜਥੇਦਾਰ ਨੂੰ ਹਟਾਉਣ ਨੂੰ ਲੈ ਕੇ ਇਹ ਸਿਆਸੀ ਤੇ ਧਾਰਮਿਕ ਕਾਰਕੂ ਜਿਹੜੇ ਵਿਰੋਧ ਕਰ ਰਹੇ ਨੇ ਕੀ ਕੀ ਕਹਿਣਾ ਚਾਹਦੇ ਨੇ ਮੈਂ ਕੁਝ ਨਹੀਂ ਕਹਿਣਾ ਚਾਹਾਂਗਾ ਇਹ ਇਹ ਮਤਲਬ ਜਥੇਦਾਰ ਸਾਹਿਬ ਦਾ ਮਸਲਾ ਨਹੀਂ ਹੈ ਜਥੇਦਾਰ ਸਾਹਿਬ ਦਾ ਮਸਲਾ ਹੈਗਾ ਧਰਮ ਦਾ ਪ੍ਰਚਾਰ ਕਰਨਾ ਕਿਉਂਕਿ ਮੈਂ ਸਮਝਦਾ ਕਿ ਅੱਜ ਜਦੋਂ ਅਸੀਂ ਆਪਣੇ ਪੰਜਾਬ ਨੂੰ ਦੇਖਦੇ ਆ ਅੱਜ ਪੰਜਾਬ ਦੇ ਵਿੱਚ ਇੱਕ ਨਿਰਾਸ਼ਾ ਵਾ ਸਾਡੇ ਪਿੰਡ ਖਾਲੀ ਆ ਔਰ ਜਿਹੜੀਆਂ ਜਿਹੜੀ ਗੱਲ ਪ੍ਰੋਫੈਸਰ ਪੂਰਨ ਸਿੰਘ ਹੋਂਡਾ ਨੇ ਲਿਖੀ ਆ ਨਾ ਵੀ ਪੰਜਾਬ ਜਿਉਂਦਾ ਗੁਰੂਆਂ ਦੇ ਨਾਮ ਦੇ ਉੱਤੇ ਪੰਜਾਬ ਗੁਰੂਆਂ ਦੇ ਨਾਮ ਤੇ ਜਿਉਂਦਾ ਪਰ ਪਿਛਲੇ ਕੁਝ ਸਮੇਂ ਤੋਂ ਇੱਥੇ ਨਿਰਾਸ਼ਾ ਵਾ ਸਾਡੇ ਪਿੰਡਾਂ ਦੇ ਵਿੱਚ ਸਾਡੀ ਆਬਾਦੀ ਦਾ ਤੁਹਾਨੂੰ ਵੀ ਪਤਾ ਵੀ ਕੀ ਬਣਿਆ ਬਹੁਤਾ ਪ੍ਰਵਾਸ ਵੀ ਹੋਇਆ ਵਾ ਤਾਂ ਇਹ ਜਿਹੜਾ ਉਦਾਸੀ ਦਾ ਹਾਲਾਤ ਮਾ ਗੁਰੂ ਨਾਨਕ ਪਾਤਸ਼ਾਹ ਦੀ ਕਿਰਪਾ ਦੇ ਨਾਲ ਇਹਨੂੰ ਤੋੜਨ ਦੀ ਲੋੜ ਆ ਉਹ ਤੋੜਿਆ ਤਾਂ ਜਾ ਸਕਦਾ ਵੀ ਜੇ ਅਸੀਂ ਸਾਰੇ ਜਾਣੇ ਤਹਈਆ ਕਰ ਲਈਏ ਕਿ ਅਸੀਂ ਪਿੰਡ-ਪਿੰਡ ਪਹੁੰਚਣਾ ਤੇ ਪਿੰਡ-ਪਿੰਡ ਪਹੁੰਚ ਕੇ ਧਰਮ ਪ੍ਰਚਾਰ ਕਰਨਾ ਅੱਜ ਪੰਜਾਬ ਆਵਾਜ਼ ਮਾਰਦਾ ਪਿਆ ਗੁਰੂ ਦੇ ਦੂਤਾਂ ਨੂੰ ਤੇ ਮੈਂ ਸਮਝਦਾ ਵੀ ਗੁਰੂ ਦੇ ਦੂਤ ਗੁਰੂ ਦੇ ਸਿੰਘ ਆ ਗੁਰੂ ਦੇ ਪ੍ਰਚਾਰਕ ਆ ਗੁਰੂ ਘਰ ਦੇ ਰਾਗੀ ਆ ਗੁਰੂ ਘਰ ਦੇ ਢਾਡੀ ਆ ਇਹ ਸਾਰੇ ਸਤਿਕਾਰਤਾ ਇਹ ਜਿਹੜੇ ਗੁਰੂ ਦੇ ਦੂਤ ਆ ਇਹ ਪਿੰਡ-ਪਿੰਡ ਪਹੁੰਚਣ ਜਿੱਥੇ ਕੋਈ ਕਿਤੇ ਵੀ ਰਹਿ ਰਿਹਾ ਦੇਸ਼ ਚਾ ਵਿਦੇਸ਼ ਸਾਡੀ ਪਹਿਲ ਇਹ ਹੋਣੀ ਚਾਹੀਦੀ ਆ ਵੀ ਅਸੀਂ ਪੰਜਾਬ ਆਈਏ ਆਪਣੇ ਪੰਜਾਬ ਦੇ ਵਿੱਚ ਉਹ ਖੁਸ਼ੀਆਂ ਤੇ ਖੇੜੀਆਂ ਵਾਲਾ ਮਾਹੌਲ ਪਰਤ ਕੇ ਲਿਆਈਏ ਤਾਂ ਕਿ ਜਿਹੜੀ ਅੱਜ ਗੱਲ ਚੱਲ ਰਹੀ ਆ ਤੁਹਾਨੂੰ ਵੀ ਪਤਾ ਵੀ ਕਈ ਸ਼ੰਕੇ ਪ੍ਰਗਟਾਏ ਜਾ ਰਹੇ ਆ ਭਈ ਕੀ ਬੜਨਾ ਉਹਨਾਂ ਸਾਰਿਆਂ ਦਾ ਹੱਲ ਮੈਂ ਅੰਦਰ ਵੀ ਕਹਿ ਗਿਆ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਵੀ ਉਹੀ ਆ ਵੀ ਅਸੀਂ ਆਪ ਵੀ ਗੁਰੂ ਨਾਲ ਜੁੜੀਏ ਤੇ ਜੁੜੀਏ ਧਰਮ ਪ੍ਰਚਾਰ ਧਰਮ ਪ੍ਰਚਾਰ ਜਿੰਨਾ ਚਿਰ ਤੱਕ ਨਿਠ ਕੇ ਮੈਂ ਕਹਿੰਦਾ ਵੀ ਜਿੰਨੇ ਵੀ ਬੰਦੇ ਆ ਭਾਵੇਂ ਬਾਹਰ ਆ ਭਾਵੇਂ ਇੱਥੇ ਆ ਜੇ ਅਸੀਂ ਸਾਰੇ ਜਾਣੇ ਮਿਲ ਕੇ ਆ ਜਾਈਏ ਇੱਥੇ ਪੰਜਾਬ 'ਚ ਤੇ ਮਿਲ ਕੇ ਪਿੰਡ ਪਿੰਡ ਜਾਈਏ ਘਰ ਘਰ ਜਾਈਏ ਤਾਂ ਫੇਰ ਇੱਥੇ ਹਰ ਘਰ ਦੇ ਵਿੱਚੋਂ ਅੰਮ੍ਰਿਤ ਵੇਲੇ ਆਵਾਜ਼ ਆਵੇ ਕਿ ਆਨੰਦ ਭਾਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ ਰਾਤ ਨੂੰ ਸੋਦਰ ਸੱਚੇ ਪਾਤਸ਼ਾਹ ਜੀ ਦੀ ਬਾਣੀ ਦਾ ਜਦੋਂ ਪਾਠ ਹੋਊਗਾ ਤੇ ਉਦੋਂ ਆਵਾਜ਼ ਆਊਗੀ ਖੜਗ ਕੇਤ ਮੈਂ ਸ਼ਰਨ ਤਿਹਾਰੀ ਇਸ ਕਰਕੇ ਵੇਖੋ ਬਾਣੀ ਬਾਣੀ ਦੇ ਲੜ ਲੱਗਣਾ ਬਾਣੀ ਦੇ ਲੜ ਲਾਉਣਾ ਇਹ ਸਾਡਾ ਫਰਜ਼ ਹੈ ਔਰ ਇਹ ਸਾਡਾ ਪ੍ਰਮੁੱਖ ਫਰਜ਼ ਹੈ ਅਸੀਂ ਆਪਣੇ ਫਰਜ਼ਾਂ ਤੋਂ ਕਦਾ ਚਿੱਤ ਭੱਜ ਨਹੀਂ ਸਕਦੇ ਅਸਾਂ ਮਾਝਾ ਮਾਲਵਾ ਵੱਡੇ ਪੱਦੇ ਤੁਹਾਨੂੰ ਪ੍ਰਤਨ ਹੋ ਰਿਹਾ ਹੈ ਕਿ ਕਿ ਕਲਮਿਕ ਕਮੇਟੀ ਫਰਾਲੇ ਕਰ ਰਹੀ ਹੈ ਇਸ ਬਾਰੇ ਜੱਤੂ ਜੀ ਦੇਖੋ ਜੀ ਧਰਮ ਪਰਿਵਰਤਨ ਦੀ ਜਿਹੜਾ ਮਸਲਾ ਗੰਭੀਰ ਹੈ ਇਹਦੇ ਤੋਂ ਕੋਈ ਭੱਜ ਨਹੀਂ ਸਕਦਾ ਮੈਂ ਇਹ ਸਮਝਾ ਦਵਾਵਾਂਗੇ ਸਾਡੀ ਗੁਰੂ ਤੰਦੂਰੀ ਅਸੀਂ ਨਾ ਮਤਲਬ ਪਦਾਰਥਵਾਦੀ ਹੋ ਗਏ ਆ ਸਾਡੇ ਸਾਹਮਣੇ ਇਤਿਹਾਸ ਤੇ ਇਹ ਹੈਗਾ ਹੀ ਭਈ ਸਿੱਖਾਂ ਨੇ ਆਪਾਂ ਜਦੋਂ ਅਰਦਾਸ ਕਰਦੇ ਆ ਭਈ ਬੰਦ-ਬੰਦ ਕਟਾਏ ਖੋਪੜੀਆਂ ਲੋਹਾਈਆਂ ਚਰਖੜੀਆਂ ਤੇ ਚੜੇ ਆਰਿਆ ਨਾਲ ਚਰਾਏ ਗਏ ਸਾਡੇ ਬੰਦ-ਬੰਦ ਕੱਟੇ ਗਏ ਸਾਡੇ ਖੋਪੜੀਆਂ ਲਾਹਤੀਆਂ ਤੇ ਸ਼ਰਤ ਤੇ ਇਹ ਹੁੰਦੀ ਸੀ ਨਾ ਵੀ ਧਰਮ ਛੱਡ ਦਿਓ ਪਰ ਕਿਹੇ ਗੁਰੂ ਨਾਨਕ ਪਾਤਸ਼ਾਹ ਦੇ ਸਿੱਖ ਨੇ ਛੱਡਿਆ ਨਹੀਂ ਕਿਉਂਕਿ ਜੁੜੇ ਹੀ ਉਹ ਇਹ ਸਾਰੀਆਂ ਸਮੱਸਿਆਵਾਂ ਮੈਂ ਜਿਹੜੀ ਪਹਿਲਾਂ ਗੱਲ ਕਰ ਰਿਹਾ ਉਹਦਾ ਇੱਕੋ ਹੀ ਹੱਲ ਆ ਧਰਮ ਪ੍ਰਚਾਰ ਤੇ ਧਰਮ ਪ੍ਰਚਾਰ ਹੋਊਗਾ ਇੱਕ ਸਾਲ ਦੇ ਵਿੱਚ ਅਸੀਂ ਪੰਜਾਬ ਦੇ ਹਰ ਪਿੰਡ ਦੇ ਵਿੱਚ ਹਰ ਸ਼ਹਿਰ ਦੇ ਵਿੱਚ ਪਹੁੰਚ ਕਰਾਂਗੇ ਆਪਣੇ ਸਾਰੇ ਵੀਰਾਂ ਨੂੰ ਸਾਰੀਆਂ ਸੰਪਰਦਾਵਾਂ ਨੂੰ ਨਿਹੰਗ ਸਿੰਘ ਜਥੇਬੰਦੀਆਂ ਨੂੰ ਦਲ ਪੰਥਾ ਨੂੰ ਨਿਰਮਲੇ ਜਿਹੜੀਆਂ ਸਾਡੀਆਂ ਉਦਾਸੀ ਸੰਪਰਦਾਵਾਂ ਦਾ ਜਿੰਨੀਆਂ ਵੀ ਸਿੱਖ ਜਥੇਬੰਦੀਆਂ ਦੇਖੋ ਮੈਨਾਂ ਆਇਆ ਕਿ ਪੜਿਆ ਏ ਕਿ ਦੇਪਈ ਕਿਦੇ ਨਾਲ ਅੱਗ ਲੱਗੀ ਸੀ ਰੁੱਖ ਨੂੰ ਤੇ ਉਹ ਜਦੋਂ ਅੱਗ ਲੱਗੀ ਸੀ ਤੇ ਉਹ ਨਾਲ ਉੱਥੇ ਪੰਛੀ ਸੜੀ ਜਾਂਦੇ ਤੇ ਉਧਰ ਦੀ ਕੋਈ ਜਦਾ ਅੱਜਕੱਲ ਸਿਆਣੇ ਬੜੇ ਬਣਦੇ ਕੋਈ ਸਿਆਣਾ ਲੰਘਿਆ ਤੇ ਉਹਨੇ ਕਿਹਾ ਭਈ ਆਗ ਲੱਗੀ ਹੈ ਪੇੜ ਕੋ ਜਲ ਰਹੇ ਹਨ ਪਾਤ ਤੂੰ ਉਡ ਕਿਉਂ ਨਹੀਂ ਜਾਂਦੇ ਕਿਆ ਪੰਖ ਨਹੀਂ ਤੇਮਰੇ ਪਾਸ ਤੇ ਉਹ ਪੰਛੀਆਂ ਦਾ ਜਵਾਬ ਕੀ ਆਗਾ ਹੀ ਕਹਿੰਦੇ ਭਈ ਫਲ ਖਾਏ ਇਸ ਪੇੜ ਕੇ ਔਰ ਬੀਠ ਲਵੇੜੇ ਪਾਤ ਅਬ ਆਗ ਲੱਗੀ ਹੈ ਇਸਕੋ ਤੋ ਕਿਉ ਨਾ ਜਲੇ ਸਾਥ ਅੱਜ ਦੇ ਪੰਜਾਬ ਨੂੰ ਮੁਸ਼ਕਲਾਂ ਵਾਂ ਜੇ ਮੁਸੀਬਤਾਂ ਵਾਂ ਤੇ ਅਸੀਂ ਪੰਜਾਬ ਦੇ ਪੁੱਤ ਹੋਣ ਦੇ ਨਾਤੇ ਇੱਥੇ ਪੰਜਾਬ ਤੇ ਖੜਾਂਗੇ ਪੰਜਾਬ ਲਈ ਲੜਾਂਗੇ ਤੇ ਸਿੱਖੀ ਦਾ ਵੱਧ ਤੋਂ ਵੱਧ ਪ੍ਰਚਾਰ ਕਰਾਂਗੇ ਇਹ ਤੁਹਾਡਾ ਵੀ ਮੇਰਾ ਵੀ ਇਹ ਸਾਰਿਆਂ ਦਾ ਇੱਕ ਫਰਜ਼ ਆ ਆਰਜੀਨੀ ਸਿੰਘ ਜੀ ਸਾਹਿਬ ਹੋਣੀ ਬਹੁਤ ਵਧੀਆ ਉਹ ਸੈਦ ਸਟਾਰਟ ਪਾਂਛੀਆਂ ਵਾਲਾ ਥ੍ਰੀ ਅਕਾਲਤਾ ਸਾਹਿਬ ਜੀ ਨੂੰ ਸਿੱਖ ਕੌਮ ਸਮਝਦੀ ਵੀ ਵੱਡੀ ਦਾ ਅਲੱਗ ਹੀ ਹੈ ਮਾਨ ਮਰਿਆ ਦਾ ਸਿੱਧੇ ਸ਼੍ਰੀ ਅਕਾਲਤਾ ਸਾਹਿਬ ਦੀ ਸਮੁੱਚੀ ਦੁਨੀਆ ਦੇ ਵਿੱਚ ਇੱਕ ਡਰਦਾ ਹੁੰਦਾ ਵੀ ਸੁਪਰੀਮ ਹੈ ਇਸ ਵੇਲੇ 4 5 10 ਕਾਰਜਕਾਰੀ ਮੈਂਬਰਾਂ ਦਾ ਗੁਲਾਮ ਬਣ ਕੇ ਸ਼੍ਰੀ ਅਕਾਲਤਾ ਸਾਹਿਬ ਜੈਹਰ ਵਿਚਦਿਆ ਕੀ ਕਹਿਣਾ ਚਾਹੁੰਦੇ ਹੋ ਦੇਖੋ ਜੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਨੂੰ ਕੌਣ ਮੰਗਾਰ ਸਕਦਾ ਅਕਾਲ ਤਖਤ ਸਾਹਿਬ ਦੀ ਸਰਵਜਤਾ ਅੱਜ ਵੀ ਉੱਥੇ ਹੀ ਆ ਉੱਥੇ ਰਹਿਣੀ ਆ ਕਿਉਂ ਜਿੰਨੂੰ ਸਥਾਪਿਤ ਮੇਰੀ ਪੀਰੀ ਦੇ ਮਾਲਕ ਨੇ ਕੀਤਾ ਇਹਦੇ ਸੋਚਿਆ ਵੀ ਨਹੀਂ ਜਾ ਸਕਦਾ ਵੀ ਸ੍ਰੀ ਅਕਾਲ ਤਖਤ ਸਾਹਿਬ ਦੀ ਕੋਈ ਸਰਵਉੱਚਤਾ ਨੂੰ ਚੈਲੰਜ ਕਰ ਦੂਗਾ ਜਾਂ ਕੋਈ ហេਠਾ ਕਰ ਸਕਦਾ ਬਾਕੀ ਦੇਖੋ ਅੱਜ ਮੈਂ ਆਇਆ ਕੱਲ ਨੂੰ ਮੇਰੇ ਥਾਂ ਤੇ ਕੋਈ ਹੋਰ ਵੀ ਆਊਗਾ ਤੇ ਮੈਂ ਵਾਅਦਾ ਕਰਦਾ ਜਿੱਦਣ ਪੰਥ ਨੇ ਸਮਝਿਆ ਵੀ ਮੇਰੇ 'ਚ ਕਮੀਆਂ ਮੈਨੂੰ ਸੇਵਾ ਨਹੀਂ ਕਰਨੀ ਚਾਹੀਦੀ ਮੇਰੇ 'ਚ ਘਾਟਾਂ ਹੱਥ ਜੋੜ ਕੇ ਸੇਵਾ ਛੱਡਾਂਗੇ ਤੇ ਜਿਹੜਾ ਸਾਥੋਂ ਬਾਅਦ ਆਏਗਾ ਸਿੰਘ ਸਾਹਿਬ ਕੋਈ ਵੀ ਆਪ ਉਹਨੂੰ ਦਸਤਾਰ ਦੇ ਕੇ ਆਵਾਂਗੇ ਕਿਉਂਕਿ ਪਰਵਰਤਨ ਸ੍ਰਿਸ਼ਟੀ ਦਾ ਨਿਯਮ ਇਹਨੂੰ ਟਾਲਿਆ ਨਹੀਂ ਜਾ ਸਕਦਾ ਸ੍ਰੀ ਅਕਾਲ ਤਖਤ ਸਾਹਿਬ ਸਰਵੋੱਚ ਸੀ ਸਰਵੋੱਚ ਹੈ ਤੇ ਸਰਵੋੱਚ ਰਹੂਗਾ ਸਰਵੋੱਚ ਤੁਹਾਨੂੰ ਕੋਈ ਚੈਲੰਜ ਨਹੀਂ ਕਰ ਸਕਦਾ ਇਹ ਅਕਾਲ ਦਾ ਤਖਤ ਆ ਜੀ ਆਮ ਜੀ ਸਮਝ ਦਿਓ ਜਿਹੜੇ ਆਪ ਜੀ ਤੋਂ ਪਹਿਲਾਂ ਤਿੰਨ ਜਿਹੇਦਾਰ ਸਾਹਿਬਾਂ ਲਾਇਗ ਹੈ ਉਹਨਾਂ ਚ ਕੋਈ ਕਮੀਆਂ ਸੀ ਨਾ ਮੈਰਾ ਤੇ ਕੋਈ ਕਮੈਂਟ ਨਹੀਂ ਦੇਖੋ ਉਹ ਸਿੰਘ ਸਾਹਿਬ ਨੇ ਤੇ ਮੈਂ ਵੀ ਉਹਨਾਂ ਦਾ ਮਾਦਬ ਕਰਦਾ ਬੜੇ ਵੇਖੋ ਮੇਰੇ ਲਈ ਨਾ ਅ ਬੜੀ ਵੱਡੀ ਆ ਜਦੋਂ ਇਹ ਸੇਵਾ ਮਿਲੀ ਆ ਤਾਂ ਮੇਰੇ ਮਨ ਦੇ ਵਿੱਚ ਆਇਆ ਕਿ ਜਿਸ ਸਥਾਨ ਦੇ ਉੱਤੇ ਮੰਨ ਲਓ ਸਾਤਖੰਡ ਸਾਡਾ ਸ਼੍ਰੀ ਦਰਬਾਰ ਸਾਹਿਬ ਆ ਤੇ ਉਹਦੇ ਬਾਬਾ ਬੁੱਢਾ ਜੀ ਪਹਿਲੇ ਸੱਡ ਗ੍ਰੰਥੀ ਸਾਹਿਬ ਰਹੇ ਆ ਤੇ ਉਹ ਜਿੰਨੇ ਵੀ ਅੱਜ ਉੱਥੇ ਹੈਗੇ ਆ ਸਾਡੇ ਸਿੰਘ ਸਾਹਿਬ ਉਹ ਉਹਨਾਂ ਪਦਮੀਆਂ ਤੇ ਬਰਾਜਮਾਨ ਆ ਇੱਕ ਬੰਨੇ ਭਾਈ ਗੁਰਦਾਸ ਜੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਪਹਿਲੇ ਜਥੇਦਾਰ ਸਾਡੀਆਂ ਰਵੈਤਾਂ ਕੁਛ ਕਹਿੰਦੀਆਂ ਵੀ ਰਹੇ ਤਾਂ ਉਹ ਉਹ ਸਿੰਘ ਸਾਹਿਬ ਜਿਹੜੇ ਆ ਉੱਥੇ ਭਾਈ ਗੁਰਦਾਸ ਦੇ ਪਾਏ ਹੋਏ ਪੁਰਧੀਆਂ ਤੇ ਚੱਲ ਰਹੇ ਆ ਤਾਂ ਫਿਰ ਉਹ ਉਹ ਜ਼ੁਬਾਨ ਤੇ ਮੈਂ ਕਹਿੰਨਾ ਸਾਡੇ ਦੇ ਜਿਹੜੀ ਜ਼ੁਬਾਨ ਇਹ ਜਿਹੜੀਆਂ ਸਤਕਾਰ ਤੇ ਸ਼ਖਸੀਅਤਾਂ ਸਾਡੀ ਕੌਮ ਦੀਆਂ ਪੰਥ ਦੀਆਂ ਜਿਨ੍ਹਾਂ ਦਾ ਪਿਆਰ ਹਮੇਸ਼ਾ ਮੇਰੇ ਦਿਲ ਦੇ ਵਿੱਚ ਉਦੋਂ ਤੋਂ ਹੀ ਆ ਜਦੋਂ ਤੋਂ ਸਿੱਖੀ ਸੰਭਾਲੀ ਆ ਤੇ ਸਦਾ ਰਹੂਗਾ ਇਸ ਕਰਕੇ ਇਹ ਇੱਕ ਸਿੱਖ ਕਿਵੇਂ ਮੇਰੇ ਵਰਗਾ ਕਹਿ ਦੂਗਾ ਇੱਕ ਨਾ ਚੀਜ਼ ਆ ਇਹ ਸਤਕਾਰਤ ਸ਼ਖਸੀਅਤਾਂ ਜਿਹੜੀਆਂ ਮਹਾਨ ਸ਼ਖਸੀਅਤਾਂ ਜਿਹੜੀਆਂ ਇਹਨਾਂ ਦੇ ਵਿੱਚ ਕੋਈ ਕਮੀਆਂ ਇਹ ਤੇ ਬਹੁਤ ਵੱਡੀਆਂ ਸ਼ਖਸੀਅਤਾਂ ਤੇ ਮੈਂ ਸਮਝਦਾ ਪੀ ਇਹ ਗੁਰੂ ਪੰਥ ਦੇ ਲਈ ਇਹ ਜਿਹੜੀਆਂ ਸ਼ਖਸੀਅਤਾਂ ਆ ਮਹਾਰਾਜ ਦੀ ਕਲਾ ਹੀ ਆ ਪੀ ਇਹ ਵੀ ਬਹੁਤ ਵੱਡੇ ਪਰਾਲੇ ਹੋਣ ਵਾਲੇ ਸਮੇਂ ਤੇ ਕਰਨੀਆਂ ਮੈਂ ਸਮਝਦਾ ਪੀ ਇਹ ਵੀ ਹੋਣਾ ਧਰਮ ਪ੍ਰਚਾਰ ਦੀ ਲਹਿਰ ਇਹ ਸ਼ਖਸੀਅਤਾਂ ਪੰਜਾਬ ਚ ਤੁਰਨਗੀਆਂ ਇਹ ਸ਼ਖਸ਼ੀਅਤਾਂ ਵੀ ਪੰਜਾਬ ਦੇ ਪਿੰਡ-ਪਿੰਡ ਜਾਣਗੀਆਂ, ਘਰ-ਘਰ ਜਾਣਗੀਆਂ। ਨਸ਼ਿਆਂ ਦਾ ਦਰਿਆ ਵਗਦਾ ਪਿਆ ਨੌਜਵਾਨਾਂ ਨੂੰ ਹੋੜਨਗੀਆਂ। ਔਰ ਇਹ ਸ਼ਖਸ਼ੀਅਤਾਂ ਦੀ ਅਗਵਾਈ ਦੇ ਵਿੱਚ ਅਸੀਂ ਪੰਜਾਬ ਦੇ ਪਿੰਡ-ਪਿੰਡ, ਘਰ-ਘਰ ਜਾਵਾਂਗੇ। ਉਹ ਪੰਜਾਬ ਜਿਹੜਾ ਗੁਰੂਆਂ ਦਾ ਪੰਜਾਬ ਆ, ਉਹ ਸਾਨੂੰ ਦੁਬਾਰਾ ਤੋਂ ਵੈਸੇ ਦੇ ਪੰਥ ਹਮੇਸ਼ਾ ਚੜ੍ਹਦੀ ਕਲਾ 'ਚ ਰਹਿੰਦਾ। ਪਰ ਸਾਡਾ ਗੁਰੂ ਘਰ ਦੇ ਉਹ ਪਾਸ਼ਾ ਦੇ ਬਾਣੀ ਤੇ ਬਚਨ ਨਾਲ ਨਾ ਵੀ ਹਮ ਕੂਕਰ ਤੇਰੇ ਦਰਬਾਰ ਅਸੀਂ ਗੁਰੂ ਦੇ ਦਰ ਦੇ ਜਿਹੜੇ ਸੇਵਕ ਆ ਸਾਡਾ ਫਰਜ ਆ ਕਿ ਗੁਰੂ ਦੇ ਦਰ ਦੀ ਚਾੱਕਰੀ ਕਰਨੀ ਕਰਦੇ ਰਵਾਂਗੇ ਸਾਰੀਆਂ ਹੀ ਸ਼ਖਸੀਅਤਾਂ ਜਿਹੜੀਆਂ ਪੰਥ ਦੀਆਂ ਬੜੀਆਂ ਮਹਾਨ ਆ ਤੇ ਅਸੀਂ ਇਹਨਾਂ ਦਾ ਹਮੇਸ਼ਾ ਦਿਲ ਤੋਂ ਸਤਿਕਾਰ ਕੀਤਾ ਕਰਦੇ ਰਵਾਂਗੇ ਇਹ ਪਦਮੀਆਂ ਹੀ ਬਹੁਤ ਉੱਚੀਆਂ ਜਿਨ੍ਹਾਂ ਦੀਆਂ ਜੜਾਂ ਇਤਿਹਾਸ ਵਿੱਚ ਪਈਆਂ ਆ ਸਿੰਘ ਸਾਹਿਬ ਜੀ ਦੰਤਮਿਤਕਸਾਲ ਦੇ ਮੁਖੀਏ ਆਪਣੇ ਸੰਤ ਬਾਬਾ ਹਰਨਾਮ ਸਿੰਘ ਜੀ ਦਾ ਸਾਹਿਬ ਜੀ ਨੇ ਉਹਨਾਂ ਨੇ ਇਸ ਵਾਦ ਦੇ ਵਿੱਚ 14 ਮਾਰਚ 2125 ਸ਼ੁੱਕਰਵਾਰ ਨੂੰ ਉਹ ਬਲਾਈ ਆ ਵੇਟਿੰਗ ਬਲਾਈ ਆ ਜਮੂਰੀ ਸਮੂਹ ਨੂੰ ਸਤ ਸਮਾਜ ਧਿਆਨ ਸਿੰਘ ਜਤੇਵੰਦੀਆਂ ਦੀ ਉਹਦੇ ਵਿੱਚ ਸ੍ਰੀ ਖਾਲਸਾ ਸਾਹਿਬ ਦੇ ਕੋਈ ਨਰਾਦਰ ਤੇ ਪੰਥਕ ਭਰਾਯਾ ਦਾ ਜਿਹੜੀਆਂ ਘਰ ਕੋਈਆਂ ਦੇਖੋ ਦੇਖੋ ਜੀ ਦੇਖੋ ਜੀ ਇਹ ਨਾ ਪੰਥ ਦੀਆਂ ਵੱਡੀਆਂ-ਵੱਡੀਆਂ ਸੰਸਥਾਵਾਂ ਦਮਦਮੀ ਟਕਸਾਲ ਸ਼ਹੀਦਾਂ ਦੀ ਖਾਨ ਦਮਦਮੀ ਟਕਸਾਲ ਦਾ ਇੱਕ ਵੱਡਾ ਇਤਿਹਾਸ ਆ निहंग सिख जथे बंदियां जेढियां ਆਪਾਂ ਸਭ ਜਾਣਦੇ ਆ ਕਿ ਅਕਾਲੀ ਬਾਬਾ ਫੂਲਾ ਸਿੰਘ ਜਦੋਂ ਅਰਦਾਸ ਕੀਤੀ ਸੀ ਤੇ ਜਾਣਾ ਸੀ ਤਾਂ ਅੱਗੇ ਟਕਾ ਗਿਆ ਏ ਕਿ ਅਕਾਲੀ ਬਾਬਾ ਫੂਲਾ ਸਿੰਘ ਹੁਣਾਂ ਨੂੰ ਜਦੋਂ ਕਿਹਾ ਗਿਆ ਫਿਰ ਰੁਕ ਜਾ ਉਹ ਕਹਿੰਦੇ ਜਦੋਂ ਅਰਦਾਸ ਹੀ ਕਰਤੀ ਤੇ ਪਿਛੇ ਥੋੜਾ ਮੁੜੀਦਾ ਇਹ ਦਲਪੰਥ ਕੌਮ ਦੀ ਸ਼ਾਨ ਆ ਇਹ ਟਕਸਾਲਾ ਸਾਡੀਆਂ ਕੌਮ ਦੀ ਸ਼ਾਨ ਆ ਤੋਂ ਮੈਂ ਇਹ ਸਮਝਦਾ ਵਾਂ ਕਿ ਜਦ ਲੱਗ ਦੁਨੀਆ ਰਹੀ ਹੈ ਨਾਨਕ ਕਿਸ ਸੁਣੀ ਹੈ ਕੇ ਸ਼ੱਕਈਆ ਕੋਈ ਗੱਲ ਨਹੀਂ ਉਹ ਹਮੇਸ਼ਾ ਹੀ ਸਾਡੇ ਲਈ ਸਤਕਾਰਤਾ ਸਤਕਾਰਤ ਰਹਿਣਗੇ ਮੇਰੇ ਆਪਣੇ ਦੋ ਮਾਮੇ ਜਿਹੜੀ ਲਹਿਰ ਚਲਾਈ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਪਿੰਡਰਾਂ ਵਾਲਿਆਂ ਨੇ ਮੇਰੀ ਮਾਤਾ ਨੂੰ ਮੇਰੀ ਮਾਤਾ ਦੀ ਭੂਆ ਨੇ ਲਿਆ ਕਿਉਂਕਿ ਉਹਨਾਂ ਦੇ ਤਿੰਨ ਪੋਤੇ ਹੈਗੇ ਸੀ ਤੇ ਕੋਈ ਧੀ ਨਹੀਂ ਹੈਗੀ ਜਵੰਦੇ ਪਿੰਡਾਂ ਤਰਨਤਾਰਨ ਜਿਹੜੀ ਲਹਿਰ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਜੀ ਹੋਣਾ ਨੇ ਪੰਜਾਬ ਦੇ ਹਕਾਲੀ ਸਿੱਖ ਕੌਮ ਦੇ ਹਕਾਲੀ ਚਲਾਈ ਆ ਦਮਦਮੀ ਟਕਸਾਲ ਦੇ ਮਹਾਨ ਯੋਧੇ 20ਵੀਂ ਸਦੀ ਦੇ ਮਹਾਨ ਸਿੱਖ ਉਸ ਲਹਿਰ ਦੇ ਵਿੱਚ ਮੇਰੇ ਸਕੇ ਦੋ ਮਾਮੇ ਸ਼ਹੀਦ ਹੋਏ ਆ ਔਰ ਉਹਨਾਂ ਦੀ ਉਹ ਚਲਾਈ ਹੋਈ ਲਹਿਰ ਆ ਇਸ ਕਰਕੇ ਇਹ ਸਾਰੀਆਂ ਸ਼ਖਸੀਅਤਾਂ ਸਤਿਕਾਰਤਾ ਕੋਈ ਗੱਲ ਨਹੀਂ ਆ ਮੈਂ ਇਹ ਸਮਝਦਾ ਵੀ ਇਹ ਗੁਰੂ ਦੀ ਕਲਾ ਵਰਤਰੀ ਆ ਪੰਥ ਇੱਕ ਝੰਡੇ ਹੇਠਾਂ ਇਕੱਠੇ ਹੋਣ ਜਾ ਰਿਹਾ ਔਰ ਇਹ ਕਲਾਈਆ ਦੇਖੋ ਤੁਸੀਂ ਮੈਨੂੰ ਜਾਣਦੇ ਹੋ ਪਹਿਲਾਂ ਕੋਈ ਮੇਰਾ ਨਾਮ ਨਹੀਂ ਆ ਇਹ ਠੀਕ ਆ ਕਿ ਅਸੀਂ ਪੰਥਕ ਕਾਰਜ ਹਮੇਸ਼ਾ ਕਰਦੇ ਰਹਿ ਕਿਉਂਕਿ ਅਸੀਂ ਪੰਥ ਦੇ ਦਰ ਦੇ ਕੁਕਰ ਪੰਥਵਾਦੀ ਅਸੀਂ ਆ ਜੇ ਪੰਥ ਨਹੀਂ ਤੇ ਸਾਡੀ ਕੋਈ ਹੁੰਦ ਨਹੀਂ ਹੈਗੀ ਅਸੀਂ ਮਿਟ ਜਾਾਂਗੇ ਸਰ ਜੀ ਆ ਜੀ ਦੀ ਇੱਕ ਪੁਰਾਣੀ ਵੀਡੀਓ ਆਈ ਸੀ ਹਾਂ ਜੀ ਚਾਪਦੀ ਜੀ ਉਹ ਆਰਿਆ ਵੀ ਕੱਦ ਰਹੇ ਆ ਵੀ ਪ੍ਰਕਾਸ਼ ਸਿੰਘ ਬਾਦਲ ਜਾਂ ਬਾਦਲ ਪਰਿਵਾਰ ਜਿਹੜਾ ਇਹ ਸਿੱਖ ਪੰਥ ਨੂੰ ਬੜੀ ਢਾਲ ਲਾਣ ਲਈ ਜ਼ਿੰਮੇਵਾਰ ਆ ਹੋਣ ਵੀ ਉਸੇ ਵਿਚਾਰ ਤੇ ਕਾਇਮ ਹੈ ਕਿ ਬਦਲ ਗਿਆ ਜੀ ਦੇਖੋ ਵਿਚਾਰ ਜਿਹੜਾ ਹੁੰਦਾ ਨਾ ਵਿਚਾਰ ਹਾਲਾਤਾਂ ਦੇ ਅਨੁਸਾਰ ਹੁੰਦਾ ਇਹ ਨਹੀਂ ਮੈਂ ਕਹਿੰਦਾ ਵੀ ਵਿਚਾਰ ਕਿਦਾ ਬਦਲ ਜਾਊਗਾ ਪਰ ਜਿਹੜੀ ਅੱਜ ਤੁਹਾਡੇ ਸਾਹਮਣੇ ਸਥਿਤੀ ਆ ਉਹ ਬੜੀ ਭਿਆਨਕ ਆ ਰਾਜਸੀ ਤੌਰ ਦੇ ਉੱਤੇ ਜੇ ਸਿੱਖਾਂ ਦੀ ਇੱਥੇ ਸਟੈਬਲਿਸ਼ਮੈਂਟ ਨਾ ਰਹੀ ਸਿੱਖਾਂ ਦੀ ਕੱਢਦੀ ਕਲਾ ਨਾ ਰਹੀ ਤੇ ਜਿਹੜੇ ਹਾਲਾਤ ਤੁਸੀਂ ਆਲੇ ਦੁਆਲੇ ਵੇਖ ਰਹੇ ਹੋ ਉਹ ਹੋ ਸਕਦੇ ਆ ਮੈਂ ਇਹ ਸਮਝਦਾ ਮੈਂ ਅੰਦਰ ਹੀ ਕਹਾਂ ਆ ਕਿ ਜਿਹੜੇ ਤੁਸੀਂ ਮੇਰੇ ਬਾਰੇ ਕਹਿੰਨਾ ਤੁਸੀਂ ਉਦੋਂ ਇਹ ਕਿਹਾ ਉਹਦਾ ਵੀ ਮੈਂ ਕਰਨੇ ਉਹ ਸਮਝਦਾ ਗੁਰੂ ਤੋਂ ਦੂਰੀ ਇਹ ਕੋਈ ਆਉਣ ਵਾਲੇ ਸਮੇਂ ਤੇ ਵੀ ਇਦਾਂ ਕਰਦਾ ਉਹਦਾ ਵੀ ਮੈਂ ਕਰਨ ਸਮਝਦਾ ਗੁਰੂ ਤੋਂ ਦੂਰੀ ਅਸੀਂ ਸਾਰੇ ਮਿਲ ਕੇ ਗੁਰੂ ਤੋਂ ਦੂਰੀਆਂ ਘਟਾ ਲਈਏ ਤੇ ਮਸਲਾ ਹੀ ਕੋਈ ਨਹੀਂ ਹੈਗਾ ਪੰਥ ਦੇ ਸਾਹਮਣੇ ਪੰਜਾਬ ਦੇ ਸਾਹਮਣੇ ਕੋਈ ਮਸਲਾ ਹੀ ਨਹੀਂ ਸਾਰੇ ਹੀ ਮਸਲੇ ਹੱਲ ਆ ਸਾਡੇ ਅਕਾਲੀ ਦਲ ਨੂੰ ਮਜ਼ਬੂਤ ਕਰਨ ਦੇ ਕੀ ਯਤਨ ਹੋਣਗੇ ਮੈਂ ਕੋਈ ਅਕਾਲੀ ਦਲ ਦਾ ਨਮਾਇੰਦਾ ਥੋੜਾ ਹੈਗਾ ਜੀ ਮੈਂ ਪੰਥ ਦਾ ਨਮਾਇੰਦਾ ਤੁਸੀਂ ਇਹ ਪੁੱਛੋ ਵੀ ਪੰਥ ਨੂੰ ਮਜ਼ਬੂਤ ਕਰਨ ਦੇ ਕੀ ਯਤਨ ਹੋਣਗੇ ਅੰਤ ਦੀ ਚੜ੍ਹਦੀ ਕਲਾ ਦੇ ਲਈ ਕੀ ਜਤਨ ਹੋਣਗੇ ਤੇ ਮੈਂ ਤੁਹਾਨੂੰ ਜਤਨ ਦੱਸਦੇ ਆ ਭਾਈ ਇੱਥੇ ਲਹਿਰ ਜਿਹੜੀ ਚੱਲਣੀ ਧਰਮ ਪ੍ਰਚਾਰ ਦੀ ਗੁਰੂ ਨਾਨਕ ਪਾਤਸ਼ਾਹ ਦੀ ਧਰਤੀ ਤੇ ਅਸੀਂ ਪ੍ਰਣ ਕਰਕੇ ਜਾਂਦੇ ਇੱਥੇ ਅਰਦਾਸ ਕਰਕੇ ਜਾਂਦੇ ਆ ਕਿ 1 ਸਾਲ ਦੇ ਵਿੱਚ ਜਿੰਨੇ ਵੀ ਮਿਸ਼ਨ ਚੱਲਦੇ ਐ ਐਸਜੀਪੀਸੀ ਦੇ ਜਿੰਨੀਆਂ ਵੀ ਸਾਡੀਆਂ ਸੰਪਰਦਾਵਾਂ ਜਿੰਨੀਆਂ ਵੀ ਸਾਡੀਆਂ ਨਿਹੰਗ ਜੱਥੇਬੰਦੀਆਂ ਮੈਂ ਇੱਕ ਗੱਲ ਬੜੀ ਕਰਦਾ ਨਾ ਭਾਈ ਕੋਈ ਨਾ ਵੱਡਾ ਸਾਰਾ ਘਰ ਬਣਿਆ ਸੀ ਉਹ ਬਾਹਰ ਆ ਕੇ ਲੈ ਕੇ ਆ ਗਏ ਉਹ ਉਹਨੂੰ ਢਾਉਣਾ ਮਸ਼ੀਨਾ ਮਸ਼ੂਨਾ ਅੱਜ ਕੱਲ ਵੀ ਬੜਾ ਚੱਲਦਾ ਨਾ ਇਹ ਪਹਿਲਾਂ ਜੁਪੀ ਤੇ ਚੱਲਦਾ ਸੀ ਘਰ ਢਾਉਣ ਦਾ ਉਹ ਜਦੋਂ ਘਰ ਢਾਉਣ ਲੱਗੇ ਤੇ ਜਿਹੜੇ ਅੰਦਰ ਬੰਦੇ ਸੀ ਨਾ ਉਹ ਅੰਦਰ ਲੜੀ ਜਾਣ ਇੱਕ ਕਹੇ ਮੈਂ ਆਹ ਕਮਰਾ ਲੈਣਾ ਦੂਜਾ ਕਹੇ ਮੈਂ ਆਹ ਕਮਰਾ ਲੈਣਾ ਤੀਜਾ ਕਹੇ ਮੈਂ ਆਹ ਕਮਰਾ ਲੈਣਾ ਉੱਥੇ ਤੁਹਾਡੇ ਵਰਗਾ ਕੋਈ ਗੁਰਮੁਖੋ ਸਿਆਣਾ ਸੀ ਉਹ ਕਹਿੰਦੇ ਵੀ ਕਮਲਿਓ ਵੀ ਇਹ ਤੇ ਕਮਰੇ ਤੇ ਬਾਅਦ ਚ ਵੰਡ ਲਾਂਗੇ ਕੋਈ ਗੱਲ ਨਹੀਂ ਪਹਿਲਾਂ ਘਰ ਢਾਉਣ ਆਇਆ ਤੇ ਜਿਹੜਾ ਘਰ ਢਾਉਣ ਆਇਆ ਉਹਦਾ ਮੁਕਾਬਲਾ ਤੇ ਕਰ ਲਈਏ ਤੋ ਕੱਠੇ ਹੋਣਾ ਪੈਣਾ ਉਹ ਕੱਠੇ ਹੋਣਾ ਪੰਥ ਦੇ ਨਿਸ਼ਾਨ ਸਾਹਿਬ ਦੇ ਹੇਠਾਂ ਤੇ ਕੱਠੇ ਹੋਵਾਂਗੇ ਤੇ ਕੋਈ ਗੱਲ ਹੀ ਨਹੀਂ ਆ ਇੱਥੇ ਅਸੀਂ ਅਹਿਮਦ ਸ਼ਾਹ ਬਦਾਲੀ ਵਰਗਿਆਂ ਦੇ ਮੂੰਹ ਮੋੜਤੇ ਆ ਜਿਹੜਾ ਕੋਈ ਕਹਿੰਦਾ ਵੀ ਸਿੱਖਾਂ ਦੀ ਹੋਂਦ ਅਸਤੀ ਨੂੰ ਆਪਾਂ ਮੇਟਾਂਗੇ ਪੰਥ ਬੜਾ ਤਗੜਾ ਪੰਥ ਚੜ੍ਹਦੀ ਕਲਾ ਦਾ ਆਤਮਾ ਗ੍ਰੰਥ ਦਾ ਸਰੀਰ ਪੰਥ ਦਾ ਪਾਤਸ਼ਾਹ ਪੰਥ ਦੇ ਉੱਤੇ ਮੇਰ ਕਰਨਗੇ ਬਖਸ਼ਿਸ਼ ਕਰਨਗੇ ਬਾਕੀ ਗੁਰਸਿੱਖਾਂ ਇੱਕੋ ਪਿਆਰ ਗੁਰਮਿੱਤਾਂ ਉਤਾ ਭਾਈਆਂ ਇਹ ਸਾਰੀਆਂ ਨਿਹੰਗ ਸਿੱਖ ਜਥੇਬੰਦੀਆਂ ਦਲਪੰਥ ਟਕਸਾਲਾ ਨਿਰਮਲੇ ਸਾਰੇ ਅਸੀਂ ਗੁਰਸਿੱਖ ਆਪਸ ਵਿੱਚ ਭਰਾ ਵਾਂ ਜੇ ਮੇਰੇ ਇਹਨਾਂ ਨੂੰ ਲੱਗਦਾ ਵਾ ਭਈ ਕਿਤੇ ਨਾ ਕਿਤੇ ਅ ਇਹ ਨਿਮਰਤਾ ਦੇ ਵਿੱਚ ਮੈਂ ਤੇ ਹਮੇਸ਼ਾ ਹੀ ਹੱਥ ਜੋੜੇ ਆ ਤੇ ਨਿਮਰਤਾ ਦੇ ਵਿੱਚ ਆ ਜੇ ਕਹਿਣ ਭਈ ਇਹ ਸਾਡੇ ਕੋਲ ਆ ਜਾਣ ਤੇ ਮੈਂ ਨੰਗੇ ਪੈਰੀ ਵੀ ਇਹਨਾਂ ਦੇ ਕੋਲ ਜਾਣ ਨੂੰ ਤਿਆਰ ਆ ਮਸਲਾ ਹੱਲ ਹੋਣਾ ਚਾਹੀਦਾ ਪੰਥ ਦੀ ਏਕਤਾ ਪੰਥ ਦੀ ਚੜ੍ਹਦੀ ਕਲਾ ਇਹ ਹੋਈ ਸਾਡਾ ਸਾਰਿਆਂ ਦਾ ਯਤਨ ਹੋਣਾ ਚਾਹੀਦਾ